ਗੋਹੇ ਦਾ ਢੇਰ ਐਮਐਲਏ ਭੋਲਾ ਮੁਰਦਾਬਾਦ, ਐਮਐਲਏ ਭੋਲਾ ਮੁਰਦਾਬਾਦ, ਪੰਜਾਬ ਦੀ ਸਰਕਾਰ ਮੁਰਦਾਬਾਦ। ਜੈ ਕਰੋ ਵੀਰ ਬਜਰੰਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗੋਹੇ ਦਾ ਢੇਰ, ਗੋਹੇ ਦਾ ਢੇਰ।
ਪੈਣਾ ਪੈਂਦਾ ਹੈ ਜੀ, ਜਦੋਂ ਪ੍ਰਸ਼ਾਸਨ ਦੀਆਂ ਅੱਖਾਂ ਨਾ ਖੁੱਲੇ ਤੇ ਜਦੋਂ ਕੰਮਾਂ ਦੀਆਂ ਪੋਲਾਂ ਖੁੱਲਦੀਆਂ ਤੇ ਧਰਨਿਆਂ ਤੇ ਹੀ ਬਹਿਣਾ ਪੈਂਦਾ ਹੈ, ਕਿਉਂਕਿ ਜਦੋਂ ਘਰਾਂ ਦੇ ਵਿੱਚ ਸਫਾਈ ਨਹੀਂ ਹੁੰਦੀ ਤੇ ਘਰਾਂ ਦੇ ਵਿੱਚ ਵੜਨ ਨੂੰ ਦਿਲ ਨਹੀਂ ਕਰਦਾ। ਇੱਥੇ ਦੇਵੋ ਕੇ ਦੇਵ ਮਹਾਦੇਵ ਦੇ ਮੰਦਰਾਂ ਦਾ ਇਹ ਹਾਲ ਹੈ ਤੇ ਅਸੀਂ ਘਰਾਂ ਦੀ ਕੀ ਗੱਲਾਂ ਕਰਾਂਗੇ? ਇਹੀ ਜਿਹੜੇ ਸਮਾਰਟ ਸਿਟੀ ਦੇ ਜਿਹੜੇ ਦਾਅਵੇ ਕਰਦੇ ਆ, ਤੁਸੀਂ ਦੇਖ ਸਕਦੇ ਹੋ ਕਿਹੋ ਜਿਹੀ ਸਮਾਰਟ ਸਿਟੀ ਹੈ ਤਾਜਪੁਰ ਰੋਡ ਸ਼ਨੀ ਮੰਦਿਰ ਦੇ ਬਾਹਰ, ਜਿੱਥੇ ਮੋਟਰਸਾਈਕਲਾਂ ਦੇ ਉੱਤੇ ਸਲਿੱਪ ਹੁੰਦੇ ਨੇ ਤੇ ਪਰਿਵਾਰਾਂ ਦੇ ਸੱਟਾਂ ਲੱਗਦੀਆਂ। ਤੇ ਉਸੇ ਪਰਲੇ ਜਿਹੜਾ ਮੰਦਿਰ ਦੇ ਇਸ ਟਾਈਮ ਘਰ ਦੇ ਬਾਹਰ, ਮੰਦਿਰ ਦੇ ਬਾਹਰ ਜਿਹੜਾ ਇਸ ਤਰੀਕੇ ਦੀ ਗੰਦਗੀ ਫੈਲੀ ਹੋਈ ਹੈ, ਗੋਬਰ ਗੰਦ ਸਾਰਾ ਮੰਦਿਰ ਦੇ ਗੇਟ ਤੇ ਇਕੱਠਾ ਹੋਇਆ ਪਿਆ ਹੈ, ਜਿਸ ਕਰਕੇ ਹਿੰਦੂ ਵਿਰੋਧੀ ਸਰਕਾਰ ਦੇ ਵਿੱਚ ਧਰਨੇ ਤੇ ਬਹਿਣਾ ਪੈ ਰਿਹਾ। ਉਹਨਾਂ ਦੇ ਆਸ਼ਵਾਸਨ ਜਿਹੜੇ ਵੀ ਹੈ ਜਮਾਂ ਹੀ ਫੇਲ ਹੋਏ ਪਏ ਨੇ, ਇਸ ਕਰਕੇ ਧਰਨੇ ਤੇ ਬੈਠੇ ਆ। ਹੁਣ ਉਦੋਂ ਹੀ ਉੱਠਿਆ ਜਾਊਗਾ ਜਦੋਂ ਇਹ ਚੀਜ਼ ਦੀ ਸਫਾਈ ਹੋ ਜਾਵੇ। ਹਨੇਰੀ ਆਵੇ, ਮੀਂਹ ਆਵੇ, ਤੂਫਾਨ ਆਵੇ, ਰੋਹਿਤ ਅਰੋੜਾ ਤੇ ਮੰਦਿਰ ਦੀ ਪੂਰੀ ਕਮੇਟੀ ਇੱਥੇ ਬੈਠੀ ਹੈ।
ਦੇਖੋ, ਦੇਖਦੇ ਕਿਵੇਂ ਹੈ ਜੀ, ਦੇਖਣ ਲੱਗੇ ਨਾ ਅੱਖਾਂ ਬੰਦ ਹੋ ਜਾਂਦੀਆਂ ਨੇ। ਐਡੀ ਸ਼ਰਮ ਆਉਂਦੀ ਹੈ ਕਿ ਵੀ ਸਾਡੀ ਕਾਰਪੋਰੇਸ਼ਨ ਤੇ ਸਾਡੇ ਅਧਿਕਾਰੀ ਤੇ ਸਾਡੇ ਲੀਡਰ ਜਿਹੜੇ ਨੇ ਕਿ ਵੀ ਉਹਨਾਂ ਦੀ ਕਾਰਗੁਜ਼ਾਰੀ ਸਾਡੀ ਸੜਕਾਂ ਤੇ ਇੰਨੀ ਗੰਦਗੀ ਦੇ ਰੂਪ ਦੇ ਵਿੱਚ ਬਾਹਰ ਆਈ ਹੋਈ ਹੈ ਕਿ ਵੀ ਅੱਜ ਗੋਬਰ ਸੜਕਾਂ ਤੇ ਆ ਗਿਆ, ਮੰਦਰਾਂ ਦੇ ਬਾਹਰ ਆ ਗਿਆ। ਤੁਸੀਂ ਦੇਖੋ ਕਿ ਭਗਤ ਕਿਵੇਂ ਜਾਣਗੇ? ਆ ਸਲੱਜ ਦੇਖੋ, ਕਿੰਨੀ ਭਾਰੀ ਮਾਤਰਾ ਸਲੱਜ ਪਈ ਹੋਈ ਹੈ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਦਿਲੋਂ ਦੁੱਖ ਹੈ। ਮੈਂ ਪਾਰਟ ਹਾਂ ਇਸ ਹਾਊਸ ਦਾ ਤੇ ਮੇਰੀ ਅਫਸਰਾਂ ਨਾਲ ਗੱਲ ਵੀ ਹੋ ਰਹੀ ਹੈ ਤੇ ਪਰ ਅਸੀਂ ਅੱਜ ਮੈਂ ਇੱਥੇ ਆਇਆ ਤੇ ਮੈਂ ਸੋਲੂਸ਼ਨ ਲੈ ਕੇ ਜਾਣਾ ਕਿ ਇਹਦਾ ਸੋਲੂਸ਼ਨ ਕੀ ਕਰਨਗੇ, ਇਹ ਕਿਵੇਂ ਸੋਲੂਸ਼ਨ ਹੋਊਗਾ ਇਹਦਾ, ਕਿ ਆਉਣ ਵਾਲੇ ਦਿਨਾਂ 'ਚ ਇਹ ਪ੍ਰੋਬਲਮ ਦੁਬਾਰਾ ਨਾ ਇੱਥੇ ਦੇਖਣ ਨੂੰ ਮਿਲੇ।
ਤੁਸੀਂ ਕੋਸ਼ਿਸ਼ ਕੀਤੀ ਮੌਜੂਦਾ ਜਿਨ੍ਹਾਂ ਦਾ ਇਲਾਕਾ ਪੈਂਦਾ ਉਹਨਾਂ ਦੇ ਨਾਲ ਗੱਲ ਕਰਨ ਜਾਂ ਮੇਅਰ ਸਾਹਿਬਾਨ ਦੇ ਨਾਲ?
ਦੇਖੋ, ਮੌਜੂਦਾ ਇਲਾਕੇ ਜਿੱਥੇ ਮੰਦਿਰ ਦੀ ਕਹਿ ਲਓ ਕਿ ਵੀ ਹੱਦ ਹੈ, ਉਹ ਕੌਂਸਲਰ ਸਾਹਿਬ ਸਾਡੇ ਇੱਥੇ ਦੇ ਆਮ ਆਦਮੀ ਪਾਰਟੀ ਦੇ ਨੇ ਜੀ। ਤੇ ਪਰ ਮੈਂ ਰਾਜਨੀਤੀ ਦੀ ਗੱਲ ਨਾ ਕਰਦਾ ਹੋਇਆ ਇਸ ਵੇਲੇ ਮੇਅਰ ਸਾਹਿਬ ਨਾਲ ਕੰਟੈਕਟ ਕੀਤਾ, ਬੜੇ ਹੱਕ ਨਾਲ ਮੇਅਰ ਸਾਹਿਬ ਨੂੰ ਕੀਤਾ। ਮੇਅਰ ਸਾਹਿਬ ਵੱਲੋਂ ਕੋਈ ਰਿਪਲਾਈ ਨਹੀਂ। ਐਮਐਲਏ ਸਾਹਿਬ ਨੇ ਦੇਖਣਾ, ਸਭ ਕੋਲ ਮੈਸੇਜ ਹੈ, ਪਰ ਕਿਸੇ ਦਾ ਇੱਥੇ ਕੋਈ ਆਇਆ ਨਹੀਂ, ਕੋਈ ਕਿਸੇ ਨੇ ਵੇਖਿਆ ਨਹੀਂ, ਇਹਨਾਂ ਦੇ ਕਿਸੇ ਨੇ ਹਾਲਾਤ ਨਹੀਂ ਪੁੱਛੇ। ਆ ਲੋਕ ਜਿੰਨੇ ਭਗਤ ਇੱਥੇ ਬੈਠੇ ਆ, ਇਹਨਾਂ ਦੇ ਦਿਲਾਂ ਤੇ ਕਿੰਨੀ ਠੇਸ ਪਹੁੰਚੀ ਹੋਈ ਹੈ ਕਿ ਵੀ ਮੰਦਰਾਂ ਦੇ ਸਾਹਮਣੇ ਇਹ ਅੱਜ ਦਾ ਨਹੀਂ ਹਾਲਾਤ ਹੋਇਆ, ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਹੈ। ਆ ਸੜਕਾਂ ਤੇ ਇੰਨੀ ਭਾਰੀ ਮਾਤਰਾ 'ਚ ਗੋਬਰ ਪਿਆ ਹੋਇਆ ਕਿ ਵੀ ਜਿਹੜਾ ਇੱਥੋਂ ਟਰੈਵਲ ਕਰਦਾ ਉਹ ਛੀ ਕਰਕੇ ਲੰਘ ਕੀਤਾ, ਮਤਲਬ ਕਿੰਨਾ ਮਤਲਬ ਏਰੀਏ ਨੂੰ ਗਲਤ ਕਹਿ ਕੇ ਨਿਕਲੇਗਾ ਕਿ ਵੀ ਗੰਦਗੀ ਸੜਕਾਂ ਤੇ ਰੁਲਦੀ ਪਈ ਹੈ।
ਤੇ ਮੰਦਰ ਕਮੇਟੀ ਵੱਲੋਂ ਕਿਹਾ ਗਿਆ ਕਿ 15 ਦਿਨਾਂ ਤੋਂ ਧੱਕੇ ਖਾ ਰਹੇ ਨੇ ਉਹਨਾਂ ਨੂੰ।
15 ਦਿਨਾਂ ਤੋਂ ਜੀ ਇਹਨਾਂ ਦੀ ਪ੍ਰੋਬਲਮ ਹੈ, ਸਾਰਿਆਂ ਨੂੰ ਕਹੀ ਜਾਂਦੇ ਹੈ, ਪਰ ਜਿਹੜੇ ਐਸਡੀਓ, ਜੇਈ, ਲੰਬੜਦਾਰ ਨੇ, ਉਹ ਤਾਂ ਕਹਿੰਦੇ ਜੀ ਸਾਡਾ ਹੈਂਡਸ ਅਪ ਹੈ ਵੀ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਕੋਲ ਕੋਈ ਮਸ਼ੀਨਰੀ ਨਹੀਂ ਹੈ, ਕੋਈ ਚਾਰਾ ਨਹੀਂ ਹੈ, ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਅਸੀਂ ਤਾਂ ਵੱਧ ਤੋਂ ਵੱਧ ਇਹਨਾਂ ਨੂੰ ਲਿਫਟ ਕਰਾ ਸਕਦੇ ਹਾਂ, ਇਹਦਾ ਹੱਲ ਕੋਈ ਨਹੀਂ ਹੈ। ਸੰਤ ਸੀਚੇਵਾਲ ਸਾਹਿਬ ਨੇ ਜਿਹੜਾ ਕਿ ਉਹਨਾਂ ਨੇ ਪੰਜਾਬ ਨੂੰ ਬਦਲਾਵ ਦੇਣ ਦੇ ਲਈ ਇੱਥੇ ਡੇਰੇ ਲਾਏ ਹੋਏ ਆ। ਸੀਚੇਵਾਲ ਸਾਹਿਬ ਤੋਂ ਬੜੀ ਉਮੀਦਾਂ ਨੇ, ਸੀਚੇਵਾਲ ਸਾਹਿਬ ਤੋਂ ਲੋਕ ਉਮੀਦ ਰੱਖਦੇ ਆ, ਪਰ ਇਹ ਉਮੀਦਾਂ ਤੁਹਾਡੀਆਂ ਸੜਕਾਂ ਤੇ ਰੁਲਦੀ ਪਈ ਹੈ। ਸੀਚੇਵਾਲ ਸਾਹਿਬ, ਥੋੜਾ ਜਿਹਾ ਇੱਧਰ ਵੀ ਦੇਖੋ ਜਰਾ ਆ ਕੇ ਕਿ ਤੁਹਾਡੇ ਉੱਧਰ ਦੀ ਸਫਾਈ ਨੇ ਇੱਧਰ ਬੇੜਾ ਗਰਕ ਕਰਤਾ। ਇੱਧਰ ਇੰਨਾ ਗੰਦ ਆ ਗਿਆ ਕਿ ਇਹ ਗੰਦ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ। ਕਿ ਸਫਾਈ ਦਾ ਕੀ ਫਾਇਦਾ ਕਿ ਜਦ ਲੋਕਾਂ ਦੇ ਘਰਾਂ ਦੇ ਵਿੱਚ ਗੰਦ ਜਾਏਗਾ? ਤੁਸੀਂ ਐਟ ਲੀਸਟ ਤੁਸੀਂ ਆਪਦੇ ਪ੍ਰੋਜੈਕਟ ਨੂੰ ਸਫਲ ਕਰੋ, ਅਸੀਂ ਤੁਹਾਡੇ ਨਾਲ ਆ, ਪਰ ਇਹਦਾ ਇੱਕ ਸੋਲੂਸ਼ਨ ਕੱਢਣਾ ਚਾਹੀਦਾ ਸੀ। ਇਹਦੀ ਵੀ ਇੱਕ ਡਿਜ਼ਾਈਨਿੰਗ ਹੋਣੀ ਚਾਹੀਦੀ ਹੈ ਕਿ ਗੋਬਰ ਨੂੰ ਕਿੱਥੇ ਡਿਸਪੋਜ਼ ਆਫ ਕਰਨਾ। ਜਦ ਗੋਬਰ ਦਾ ਹੀ ਨਹੀਂ ਤੁਹਾਨੂੰ ਪਤਾ ਰੱਖਣਾ ਕਿੱਥੇ, ਤੇ ਸੜਕਾਂ ਤੇ ਰੋਲ ਕੇ ਰੱਖਤਾ ਆ। ਤੁਸੀਂ ਇੰਨੇ ਗੰਦੇ ਹਾਲਾਤਾਂ 'ਚ ਲੋਕਾਂ 'ਚ ਬਿਮਾਰੀ ਫੈਲਣੀ ਆਉਣ ਵਾਲੇ ਟਾਈਮ 'ਚ। ਹਲੇ ਤਾਂ ਬਰਸਾਤਾਂ ਸ਼ੁਰੂ ਹੋਈਆਂ ਨੇ, ਜਦੋਂ ਭਾਰੀ ਮੀਂਹ ਪੈ ਰਹੇ ਆ ਤੇ ਫੇਰ ਇਹ ਕਿੱਥੇ ਕਿੱਥੇ ਸਾਂਭਣਗੇ ਗੋਬਰ ਨੂੰ?
ਅੱਜ ਧਰਨੇ ਤੇ ਬਹਿਣ ਦਾ ਕਾਰਨ ਹੈ ਜੀ, ਲੁਧਿਆਣੇ ਸ਼ਹਿਰ ਦੇ ਵਿੱਚ ਜਿੰਨਾ ਗੋਹਾ ਸਾਰਾ ਮੰਦਰ ਦੇ ਬਾਹਰ ਲੈ ਸੁੱਟ ਰਹੀ ਸਰਕਾਰ। 15 ਦਿਨ ਤੋਂ ਕੰਪਲੇਂਟਾਂ ਕਰ ਰਹੇ ਆ, ਮੇਅਰ ਸਾਹਿਬ ਤੱਕ ਵੀ ਕੰਪਲੇਂਟ ਗਈ ਹੋਈ ਆ, ਕਮਿਸ਼ਨਰ ਤੱਕ ਵੀ ਗਈ ਹੋਈ ਆ, ਪਰ ਅੱਜ ਅਸੀਂ ਅੱਕ ਗਏ ਇਹਨਾਂ ਤੋਂ ਕਹਿ ਕਹਿ ਕੇ, ਇਸ ਲਈ ਸਾਨੂੰ ਧਰਨਾ ਲਾਣਾ ਪੈ ਗਿਆ। ਮੰਦਰ ਦੀ ਖੂਬਸੂਰਤੀ ਖਰਾਬ ਕਰ ਰਹੇ ਨੇ, ਮੰਦਰ ਦੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਾ ਰਹੇ ਨੇ। ਹਿੰਦੂ ਵਿਰੋਧੀ ਲੋਕ ਨੇ ਇਹ ਜਿਹੜੇ ਸਾਡੇ ਮੰਦਰ ਦੀ ਖੂਬਸੂਰਤੀ ਖਰਾਬ ਕਰ ਰਹੇ ਨੇ।
ਕਿੰਨੇ ਦਿਨ ਹੋ ਗਏ ਕੰਪਲੇਂਟ ਕਰਦੇ ਨੂੰ, ਕਾਰਵਾਈ ਕਿਉਂ ਨਹੀਂ ਹੋ ਰਹੀ? ਕੀ ਆਸ਼ਵਾਸਨ ਦਿੱਤਾ ਗਿਆ?
ਆਸ਼ਵਾਸਨ ਇਹ ਹੈ ਕਿ ਸਵੇਰੇ ਸਫਾਈ ਹੋ ਜਾਏਗੀ, ਪਰ ਸਵੇਰ ਕਦੋਂ ਹੋਣੀ ਹੈ ਨਹੀਂ ਪਤਾ ਲੱਗ ਰਿਹਾ।
ਤੇ ਗੋਹਾ ਆ ਕਿੱਧਰੋਂ ਰਿਹਾ?
ਗੋਹਾ ਸਾਰੀ ਡੈਰੀਆਂ ਲਿਆ ਕੇ ਮੰਦਰ ਦੇ ਬਾਹਰ ਸੁੱਟ ਰਹੀ ਹੈ।
ਬਾਰਿਸ਼ ਦੇ ਪਾਣੀ ਕਰਕੇ?
ਬਾਰਿਸ਼ ਤਾਂ ਇਹ ਅੱਗੇ ਪਹਿਲੀ ਵਾਰ ਥੋੜੀ ਆਈ ਹੈ ਬਾਰਿਸ਼, 45 ਸਾਲ ਹੋ ਗਏ ਬਾਰਿਸ਼ ਦੇਖੀ ਜਾ ਰਹੇ ਹਾਂ। ਪਹਿਲੀ ਵਾਰ ਥੋੜੀ ਬਾਰਿਸ਼ ਆਈ ਹੈ ਕਿ ਗੋਹਾ ਇੱਥੇ ਆ ਜਾਏ। ਗੋਹਾ ਸਟਾਇਆ ਜਾ ਰਿਹਾ।
ਪਹਿਲੀ ਵਾਰੀ ਆਈ ਹੈ ਨਾ?
ਸਰਕਾਰ ਪਹਿਲੀ ਵਾਰ ਆਈ ਹੈ, ਸਰਕਾਰ ਦੀ ਕਰਤੂਤਾਂ ਪਹਿਲੀ ਵਾਰ ਆਈ।
ਬਰਸਾਤ ਹਰ ਵਾਰੀ ਆਉਂਦੀ ਹੈ। ਹਿੰਦੂਆਂ ਦੇ ਦਿਲਾਂ ਤੇ ਠੇਸ ਪਹੁੰਚਾਉਣ ਵਾਲੀ ਸਰਕਾਰ ਪਹਿਲੀ ਵਾਰੀ ਆਈ ਹੈ।
ਹੁਣ ਤੱਕ ਕੋਈ ਆਇਆ ਨਹੀਂ ਇੱਥੇ?
ਦੇਖੋ ਜੀ, ਜਦੋਂ ਮਰਜ਼ੀ ਆ ਜਾਣ, ਅਸੀਂ ਬੈਠੇ ਹਾਂ ਪਰਮਾਨੈਂਟ। ਭਾਵੇਂ 2 ਦਿਨ ਬਹਾ ਲੈਣ, ਭਾਵੇਂ 10 ਦਿਨ ਬਹਾ ਲੈਣ, ਭਾਵੇਂ ਮਹੀਨਾ ਬਹਾ ਲੈਣ, 1 ਘੰਟੇ ਬਾਅਦ ਟੈਂਟ ਲੱਗ ਜਾਣਾ, ਟੈਂਟ ਲਾ ਕੇ ਆਰਾਮ ਨਾਲ ਬੈਠਾਂਗੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਧਰਮ ਲਈ ਬੜੇ ਪੱਕੇ ਆ, ਧਰਮ ਲਈ ਖੜੇ ਆ, ਧਰਮ ਲਈ ਲੜਾਂਗੇ, ਲੜਦੇ ਰਵਾਂਗੇ।